ਜਦੋਂ ਗੇਟ ਖੋਲ੍ਹਿਆ, ਨਾਲ ਹੀ ਫਾਇਰਿੰਗ ਸ਼ੁਰੂ ਹੋ ਗਈ ਹੈ ਜੀ। ਮੇਰੇ ਛੋਟੇ ਭਾਈ ਦੇ ਰਹਿਣੇ ਵੱਜੇ ਆ ਜੀ। ਅਚਾਨਕ ਹੀ ਬਸ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰਤੀ ਜਦੋਂ ਗੇਟ ਖੋਲ੍ਹਿਆ।
ਉਹਦੇ ਵਿੱਚ ਜਦੋਂ ਵੇਖਿਆ ਤੇ ਆਣ ਕੇ ਹੱਦੋਂ ਜ਼ਿਆਦਾ ਫਾਇਰਿੰਗ ਹੋਈ ਇੱਥੇ, 50 ਦੇ 55 ਦੇ ਤਕਰੀਬ ਇੱਥੇ ਫਾਇਰ ਕੀਤੇ ਗਏ ਆ।
ਰਾਤ 9:45 ਵਜੇ ਦਾ ਵਕਤ ਸੀ। ਇੱਕ ਤੋਂ ਬਾਅਦ ਇੱਕ ਤਿੰਨ ਗੱਡੀਆਂ ਆਈਆਂ, ਇੱਕ ਘਰ ਬਾਹਰ ਰੁਕੀਆਂ, ਕੁਝ ਦੇਰ ਇਹ ਕਾਰ ਸਵਾਰ ਇੱਥੇ ਰੁਕੇ ਰਹੇ, ਫਿਰ ਦਰਵਾਜ਼ਾ ਖੜਕਾਇਆ ਤੇ ਦਰਵਾਜ਼ਾ ਖੁੱਲ੍ਹਣ ਦੀ ਦੇਰ ਸੀ ਕਿ ਇੱਕ ਤੋਂ ਬਾਅਦ ਇੱਕ ਮੁਲਜ਼ਮਾਂ ਨੇ ਅੰਨ੍ਹੇਵਾਹ ਕਈ ਫਾਇਰ ਕੀਤੇ। ਇਹ ਤਸਵੀਰਾਂ ਵਿਧਾਨ ਸਭਾ ਹਲਕਾ ਜ਼ੀਰਾ ਦੇ ਪਿੰਡ ਸੰਤੂ ਦੀਆਂ ਨੇ, ਜਿੱਥੇ ਰੰਜਿਸ਼ ਦੀ ਵਜ੍ਹਾ ਕਰਕੇ ਮੁਲਜ਼ਮਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ।
ਕਾਰਪੈਂਟਰ ਦਾ ਮੈਂ ਕੰਮ ਕਰਦਾ। ਰਾਤੀ ਤਕਰੀਬਨ 9:45 ਵਜੇ ਆ ਕੇ ਗੇਟ ਖੜਕਾਇਆ ਗਿਆ, ਆਵਾਜ਼ ਦਿੱਤੀ ਗਈ। ਜਦੋਂ ਗੇਟ ਖੋਲ੍ਹਿਆ, ਨਾਲ ਹੀ ਫਾਇਰਿੰਗ ਸ਼ੁਰੂ ਹੋ ਗਈ ਹੈ ਜੀ। ਮੇਰੇ ਛੋਟੇ ਭਾਈ ਦੇ ਰਹਿਣੇ ਵੱਜੇ ਆ ਜੀ, ਉਹ ਫਰੀਦਕੋਟ ਦਾਖਲ ਆ। ਤੇ ਸਾਨੂੰ ਤਾਂ ਇਹ ਕੋਈ ਸਮਝ ਹੀ ਨਹੀਂ ਆਈ ਕਿ ਕੀ ਬਣ ਗਿਆ ਸਾਡੇ ਨਾਲ। ਅਚਾਨਕ ਹੀ ਬਸ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰਤੀ ਜਦੋਂ ਗੇਟ ਖੋਲ੍ਹਿਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ 'ਤੇ ਠੱਲ੍ਹ ਪਾਈ ਜਾਵੇ ਤੇ ਜੋ ਵੀ ਆ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਮੈਨੂੰ ਤਾਂ ਸਰਕਾਰ ਤੋਂ ਇਹੀ ਮੰਗ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜੀ ਮੇਰੇ ਬੱਚੇ ਤੇ ਗੋਲੀ ਵੱਜੀ ਆ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਹੋਰ ਮੈਂ ਕੁਛ ਨਹੀਂ ਮੰਗਦੀ, ਮੈਨੂੰ ਤਾਂ ਇਹੀ ਮਿਲਣਾ ਚਾਹੀਦਾ ਵੀ ਜਿਹੜੀਆਂ ਗੋਲੀਆਂ ਮਾਰੀਆਂ ਅਣਪਛਾਤਿਆਂ ਨੇ, ਗੋਲੀਆਂ ਮਾਰ ਕੇ ਮੇਰੇ ਬੱਚਿਆਂ ਦਾ ਘਾਣ ਕਰ ਜਾਣਾ ਸੀ।
ਉਹਦੇ ਵਿੱਚ ਜਦੋਂ ਵੇਖਿਆ ਤੇ ਆਣ ਕੇ ਹੱਦੋਂ ਜ਼ਿਆਦਾ ਫਾਇਰਿੰਗ ਹੋਈ ਇੱਥੇ, 50 ਦੇ 55 ਦੇ ਤਕਰੀਬ ਇੱਥੇ ਫਾਇਰ ਕੀਤੇ ਗਏ ਆ। ਸੱਥ ਹੈਗੀ ਸਾਡੀ ਵਿਚਾਲੇ, ਇੱਥੇ ਆਮ ਤੌਰ ਤੇ ਹੀ ਆਵਾਜਾਈ ਚੱਲੀ ਜਾਂਦੀ ਰਹਿੰਦੀ ਆ ਤੇ ਆਸ-ਪਾਸ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ ਪ੍ਰਸ਼ਾਸਨ ਵੱਲੋਂ ਵੀ ਗਾਂਹ ਵਾਸਤੇ ਕੋਈ ਇਹੋ ਜਿਹੀ ਕਾਰਵਾਈ ਨਾ ਹੋਵੇ ਕਿਸੇ ਤੇ।
ਸਾਨੂੰ ਰਾਤ ਕਰੀਬ 10:30 11 ਵਜੇ ਇਤਲਾਹ ਮਿਲੀ ਸੀਗੀ ਸਦਰ ਥਾਣਾ ਜੀਰਾ ਦੀ ਪੁਲਿਸ ਨੂੰ ਵੀ ਸੰਤੂ ਵਾਲੇ ਪਿੰਡ ਕੋਈ ਫਾਇਰਿੰਗ ਹੋਈ ਹੈ ਔਰ ਪੁਲਿਸ ਉਸੇ ਟਾਈਮ ਮੌਕੇ 'ਤੇ ਚਲੀ ਗਈ ਸੀਗੀ। ਉਹ ਪਤਾ ਲੱਗਿਆ ਵੀ ਕੋਈ ਰਣਜੀਤ ਸ਼ਾਹ ਦਾ ਨਾਂ ਦਾ ਬੰਦਾ ਵੀ ਉਹਦੇ ਘਰੇ ਕੁਝ ਬੰਦੇ ਉਹਨਾਂ ਦੇ ਨਾਲ ਪੁਰਾਣੀ ਉਹਨਾਂ ਦੀ ਲਾਗ ਡਾਟ ਚੱਲ ਰਹੀ ਹੈ, ਉਹਨਾਂ ਨੇ ਆ ਕੇ ਫਾਇਰ ਕੀਤੇ। ਉਹਦੇ ਬਾਂਹ 'ਤੇ ਗੋਲੀ ਲੱਗਣ ਕਰਕੇ ਉਹ ਫਰੀਦਕੋਟ ਮੈਡੀਕਲ ਕਾਲਜ ਦਾਖਲ।
ਕਿੰਨੇ ਬੰਦੇ ਫੱਟੜ ਆਏ?
ਰਣਜੀਤ ਸ਼ਾਹ ਦੇ ਸਾਨੂੰ ਇਤਲਾਹ ਮਿਲੀ ਹੈ ਫਰੀਦਕੋਟ ਮੈਡੀਕਲ ਕਾਲਜ ਤੋਂ ਵੀ ਉਹਦੇ ਬਾਂਹ 'ਤੇ ਛਰਰਾ ਲੱਗਿਆ ਗੋਲੀ ਦਾ।